ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਆ। ਤੇ ਇਹ ਬਾਈ ਆਏ ਸੀ ਅੱਜ ਆਪਣੇ ਆਪਣੇ ਪਿੰਡ, ਤੇ ਆਹ ਇੱਕ ਨਵਾਂ ਜਿਹੜਾ ਉਹ ਲੈ ਕੇ ਆਏ ਚਾਦਰਾਂ ਆਈਆਂ ਇਹਨਾਂ ਕੋਲ। ਤੇ ਬਈ ਇੱਕ ਬਾਈ ਦੇ ਕੋਲ ਹੋਰ ਆ, ਇਹਨਾਂ ਕੋਲ ਇਹਨਾਂ ਨੂੰ ਬੰਦੇ ਚਾਹੀਦੇ ਆ। ਤੇ ਇੱਕ ਤਾਂ ਛੋਟੇ ਹਾਥੀ ਵਾਲੇ ਜਾਂ ਚਲਾਉਣ ਵਾਲੇ ਹੋਣ ਛੋਟਾ ਹਾਥੀ, ਤੇ ਜਾਂ ਉਹਨਾਂ ਕੋਲ ਛੋਟਾ ਹਾਥੀ ਹੋਵੇ। ਤੇ ਸਭ ਤੋਂ ਵਧੀਆ ਮੌਕਾ ਵੀ ਜੇ ਕਿਸੇ ਨੇ ਇਹਨਾਂ ਨਾਲ ਸੰਪਰਕ ਕਰ ਸਕ ਕਰ ਸਕਦੇ ਹੋ ਤੁਸੀਂ, ਇਹ ਕੰਮ ਚਾਹੀਦਾ ਕਿਸੇ ਨੂੰ। ਤੇ ਬਾਕੀ ਇਹਨਾਂ ਕੋਲ ਆਪਾਂ ਚਾਦਰਾਂ ਬਾਰੇ ਪੁੱਛਾਂ ਵੀ ਕੀ ਕੁਛ ਇਹਨਾਂ ਕੋਲ ਹੈਗਾ, ਆਪਾਂ ਉਹ ਸਾਰੀ ਜਾਣਕਾਰੀ ਇਹਨਾਂ ਤੋਂ ਲਵਾਂਗੇ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਮੇਰਾ ਨਾਮ ਹੈਗਾ ਪ੍ਰੀਤਪਾਲ ਸਿੰਘ ਗਿੱਦੜਵਾਹਾ ਐਡਵਰਟਾਈਜ਼ਮੈਂਟ।
ਹਾਂਜੀ,
ਅਸੀਂ ਜੀ ਆਹ ਛੋਟੇ ਹਾਥੀ ਤੇ ਐਡਵਰਟਾਈਜ਼ਮੈਂਟ ਦਿੰਨੇ ਆ।
ਠੀਕ ਹੈ ਜੀ।
ਸਾਨੂੰ ਪੜ੍ਹੇ ਲਿਖੇ ਮੁੰਡਿਆਂ ਦੀ ਜਾਂ ਡਰਾਈਵਰਾਂ ਦੀ ਜਾਂ ਛੋਟੇ ਹਾਥੀਆਂ ਦੀ ਲੋੜ ਹੁੰਦੀ ਹੈ।
ਠੀਕ ਹੈ। ਹਾਂਜੀ ਬਾਈ।
ਇਸ ਕਰਕੇ ਸਾਡਾ ਨੰਬਰ ਹੈਗਾ ਪਚਾਨਵੇਂ ਨੌ ਸੌ ਪੱਚੀ ਤੀਹ ਤਿੰਨ ਸੌ ਛੱਬੀ, WhatsApp number ਹੈ ਜੀ ਸਾਡਾ।
ਠੀਕ ਹੈ ਜੀ। ਤੁਸੀਂ ਆਪ ਮਤਲਬ ਕੰਮ ਵਾਸਤੇ ਚਾਹੀਦੇ ਤੁਹਾਨੂੰ ਬੰਦੇ?
ਹਾਂਜੀ, ਸਾਨੂੰ ਕੰਪਨੀਆਂ ਵਾਲੇ ਫੋਨ ਕਰਦੇ, ਅਸੀਂ ਸੌ ਤੋਂ ਵੱਧ ਕੰਪਨੀਆਂ 'ਚ ਐਡਵਰਟਾਈਜ਼ਮੈਂਟ ਦੇ ਚੁੱਕੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਤਾਂ ਬਾਈ ਇਹਨਾਂ ਨੂੰ ਕੰਮ ਵਾਸਤੇ ਬੰਦੇ ਚਾਹੀਦੇ, ਇੱਕ ਕੋਈ ਛੋਟਾ ਹਾਥੀ ਹੋਵੇ, ਛੋਟਾ ਹਾਥੀ ਹੋਵੇ ਤੇ ਪੜ੍ਹੇ ਲਿਖੇ ਬ- ਬੰਦੇ ਹੋਣ ਜਿਹੜੇ ਮਤਲਬ ਐਡਵਰਟਾਈਜ਼ਮੈਂਟ ਕਰ ਸਕਣ।
ਪੜ੍ਹੇ ਲਿਖੇ ਮੁੰਡੇ ਪ੍ਰਮੋਟਰ ਵੀ ਚਾਹੀਦੇ ਹੁੰਦੇ ਆ ਜੀ ਸਾਨੂੰ।
ਜਿਵੇਂ ਅਸੀਂ ਕਿ ਵੀਰ ਜੀ ਮਤਲਬ ਕਿ ਐਜ਼ ਅ ਪ੍ਰਮੋਟਰ ਕੰਮ ਕਰ ਰਹੇ ਹਾਂ, ਠੀਕ ਹੈ, ਵੀਰ ਨਾਲ ਤਿੰਨ ਚਾਰ ਸਾਲਾਂ ਤੋਂ ਜੁੜੇ ਹਾਂ, ਵਧੀਆ ਠੀਕ ਹੈ, ਬਹੁਤ ਵਧੀਆ ਸੈਲਰੀ ਬਣਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਅਸੀਂ ਬਹੁਤ ਕੰਪਨੀਆਂ ਦੇ ਵੀਰ ਜੀ ਦੇ ਹੁਣਾਂ ਦੇ ਨਾਲ ਬਹੁਤ ਕੰਪਨੀਆਂ 'ਚ ਕੰਮ ਕਰ ਚੁੱਕੇ ਹਾਂ।
ਬਾਕੀ ਵੀ ਤੁਹਾਡੇ ਕੋਲ ਤੁਹਾਡੇ ਕੋਲ ਮਤਲਬ ਹੈ ਕਿ- ਕਿਹੜੀਆਂ ਚਾਦਰਾਂ, ਉਹ ਵੀ ਜ਼ਰੂਰ ਦਿਖਾਓ ਸਾਨੂੰ।
ਇਹ ਵੀਰੇ ਆਪਾਂ ਜਿਹੜੀ ਇਸ ਟਾਈਮ ਆਪਾਂ ਐਡ ਕਰ ਰਹੇ ਹਾਂ, ਠੀਕ ਹੈ, ਇਹ ਸ਼ਾਈਨ ਸਟੀਲ ਹੈ, ਠੀਕ ਹੈ, ਟਾਟਾ ਬਲੂ ਸਕੋਪ ਸਟੀਲ ਤੇ ਡਿਊਰਾ ਸ਼ਾਈਨ ਸ਼ੀਲਡ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਕੋਲ ਜੀ ਚ- ਚਾਦਰਾਂ ਦੀ ਐਡ ਹੈ, ਸ਼ੈੱਡਾਂ ਦੀ ਐਡ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਜਿਹੜੇ ਆਪਾਂ ਜਿਵੇਂ ਸ਼ੈੱਡ ਵਗੈਰਾ ਪਾਉਣੇ ਆ ਇਹ ਪਸ਼ੂਆਂ ਦੇ।
ਮਾੜਾ ਸਾਨੂੰ ਵੀ ਉਹ ਵੀ ਦਿਖਾਓ ਤਾਂ ਵਧੀਆ ਗੱਲ ਆ।
ਹਾਂਜੀ
ਹਾਂ- ਹਾਂਜੀ, ਉਹ ਦਿਖਾ
ਆਹ ਤੁਸੀਂ ਸੱਤ ਦੇਖ ਸਕਦੇ ਹੋ, ਤੇ ਐਸ ਲੋਟ ਸੱਤ ਬਣ ਜਾਂਦੇ ਵੀ ਇਹ ਜਿਹੜੇ ਜਿਹੜੀ ਚਾਦਰ ਆ ਇਹਨਾਂ ਕੋਲ, ਇਹ ਆਪਾਂ ਨੂੰ ਦਿਖਾਉਣਗੇ ਕੀ ਰੇਟ ਪੈਂਦੀ ਆ, ਆਪਾਂ ਸਾਰਾ ਕੁਝ ਪੁੱਛਾਂਗੇ ਬਾਈ ਤੋਂ।
ਇੱਕ ਆ ਜੀ, ਬੰਦ ਕਰ ਦਿਆ, ਬੰਦ।
ਹਾਂਜੀ ਬਾਈ, ਕਿਹੜੀ ਚਾਦਰ ਆ ਦਿਖਾਇਓ ਮਾੜਾ ਜਿਹਾ।
ਵੀਰ ਜੀ, ਆਪਣੇ ਕੋਲ ਆ ਵਾ ਡਿਊਰਾ ਸ਼ਾਈਨ ਸ਼ੀਲਡ ਹੈ, ਠੀਕ ਹੈ ਜੀ, ਟਾਟਾ ਬਲੂ ਸਕੋਪ ਸਟੀਲ।
ਠੀਕ ਹੈ ਜੀ।
ਬਾਕੀ ਇਹ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ, ਇਹ ਆਪਾਂ ਨੂੰ ਇਹਨਾਂ ਤੇ ਪੇਂਟ ਵਗੈਰਾ ਕਲਰ ਵਗੈਰਾ ਕਰਨ ਦੀ ਕੋਈ ਰੋ- ਲੋੜ ਨਹੀਂ ਹੁੰਦੀ, ਠੀਕ ਹੈ ਜੀ।
ਠੀਕ ਹੈ ਬਾਈ। ਠੀਕ ਹੈ।
ਹਾਂਜੀ, ਇਹ ਵੱਖ-ਵੱਖ ਰੰਗਾਂ ਦੇ ਵਿੱਚ ਇਹ ਆਉਂਦੀ ਹੈ, ਠੀਕ ਹੈ, ਸਿਲਵਰ ਕਲਰ ਹੋ ਗਿਆ, ਬਲੂ ਕਲਰ ਹੋ ਗਿਆ। ਹਾਂਜੀ, ਨਹੀਂ ਵੀਰੇ, ਇਹ ਪ੍ਰ- ਜੰਗ ਪ੍ਰਤੀਰੋਧਕ ਹੈ।
ਇਹਨੂੰ ਚਾਰਜਰ ਤਾਂ ਨਹੀਂ ਪੈਂਦੀ ਜੀ? ਠੀਕ ਹੈ ਜੀ।
ਹਾਂਜੀ
ਮਤਲਬ ਇਹ ਗਰਮੀਆਂ ਦੇ ਵਿੱਚ ਸਾਨੂੰ ਇਹ ਗਰਮ ਨਹੀਂ ਹੁੰਦੀ, ਠੰਡੀ ਰਹਿੰਦੀ ਹੈ।
ਹਾਂਜੀ, ਤੇ ਸਰਦੀਆਂ ਦੇ ਵਿੱਚ ਆਉਂਦੀ ਨਹੀਂ ਹੈਗੀ ਜੀ।
ਤੇ ਸਰਦੀਆਂ ਸਰਦੀਆਂ ਵਿੱਚ ਚੌਂਦੀ ਨਹੀਂ ਗੀ ਤੇ ਤੌਕੇ ਚ ਆਂਦੇ।
ਹਾਂਜੀ, ਗਰਮੀਆਂ ਤਪਦੀ ਨਹੀਂ।
ਜਿਵੇਂ ਆਮ ਚਾਦਰਾਂ ਚੌਣ ਲੱਗ ਜਾਂਦੀਆਂ, ਜਿਵੇਂ ਆਹ ਚਾਦਰਾਂ ਜੀ, ਇਹ ਚੌਂਦੀ ਹੁੰਦੀ ਹੈ ਜਿਵੇਂ।
ਠੀਕ ਹੈ। ਆਹ ਚਾਦਰ ਕੇ ਆਹ ਚਾਦਰ ਆਮ ਹੈ ਜੀ?
ਹਾਂ ਹਾਂਜੀ, ਇਹ ਆਮ ਚਾਦਰਾਂ ਪਹਿਲਾਂ ਜਿਵੇਂ ਆਉਂਦੀਆਂ ਸੀ, ਹੈ ਟਾਟਾ ਦੀ ਹੈ, ਇਹ ਓਰੀਜਨਲ ਹੈ ਜੀ,
ਇਹ ਵੀ ਟਾਟਾ ਬਲੂ
ਠੀਕ ਹੈ ਜੀ।
ਟਾਟਾ ਦੀ ਹੈ ਜੀ।
ਸਕੋਪ ਸਟੀਲ ਹੀ ਹੈ।
ਤੇ ਇਹ ਜਿਵੇਂ ਹੁਣ ਆਪਾਂ ਸਰਦੀਆਂ ਦੇ ਵਿੱਚ ਚੌਣ ਲੱਗ ਜਾਂਦੀ ਹੈ ਜੀ।
ਇਹਦੇ ਇਹਦੇ ਆਪਾਂ ਦੇਖ ਲਓ, ਆਹ ਲੱਗਿਆ ਹੋਇਆ ਜੁਗਾੜ ਜਿਹਾ ਉਹਨਾਂ ਦੇ। ਤੇ ਬਾਕੀ
ਇਹਦੇ ਵੀਰੇ ਥੱਲੇ ਆ, ਇਹ ਚਾਦਰ ਦੇ ਨਾਲ ਫਿਕਸ ਹੁੰਦੀ ਹੈ, ਫੈਬਰੀਕੇਸ਼ਨ ਇਹਨੂੰ ਬੋਲਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਜੀ ਗਰਮੀਆਂ ਦੇ ਵਿੱਚ ਠੰਡੀ ਤੇ ਸਰਦੀਆਂ 'ਚ ਗਰਮ ਰਹਿੰਦੀ ਹੈ।
ਤੇ ਰੇਟ ਰੇਟ ਬਾਰੇ ਜੀ ਨੇੜੇ ਦੇ ਰੇਟ ਬਾਰੇ ਨੇੜੇ ਦੇ ਡੀਲਰ ਨਾਲ ਸੰਪਰਕ ਕੀਤਾ ਜਾਵੇ।
ਠੀਕ ਹੈ ਜੀ।
ਉਹ ਪੰਜਾਬ 'ਚ ਜਿੱਥੇ ਮਰਜ਼ੀ YouTube ਤੇ ਵੀ ਸਰਚ ਕਰ ਸਕਦੇ ਹਾਂ ਆਪਾਂ ਆਹ।
ਠੀਕ ਹੈ।
ਹਾਂਜੀ
ਤੇ ਇੱਕ ਇਹਨਾਂ ਦਾ ਗਾਰਡਰ ਤੁਸੀਂ ਦਿਖਾ ਰਹੇ ਸੀ, ਗਾਰਡਰ ਵੀ ਦਿਖਾ।
ਹਾਂਜੀ, ਇਹ ਜਿਵੇਂ ਹੁਣ ਆਹ ਜੀ ਆਪਣਾ ਚੈਨਲ ਤੌਰ ਤੇ ਜਿਵੇਂ ਆਪਾਂ ਨੂੰ ਚੈਨਲ ਤੇ ਰੰਗ ਕਰਨਾ ਪੈਂਦਾ ਜੀ, ਇਹਨੂੰ ਰੰਗ ਕਰਨ ਦੀ ਲੋੜ ਨਹੀਂ ਗੀ ਜੀ।
ਹਾਂਜੀ। ਠੀਕ ਹੈ ਭਈਆ, ਮਾੜੀ ਸੱਤ ਵੀ ਦਿਖਾ ਦੇ ਇੱਧਰੋਂ, ਕਿਉਂਕਿ ਸੱਤ ਦਾ ਵੀ ਪਤਾ ਲੱਗੇ।
ਹਾਂਜੀ,
ਐਸ ਲੋਟ ਬਈ ਸੱਤ ਬਣ ਜਾਂਦੀ ਹੈ ਥੱਲੇ, ਉੱਪਰੋਂ ਦੇਖ ਸਕਦੇ ਹੋ ਤੁਸੀਂ। ਤੇ ਗਾਡਰ ਜਿਹੜਾ ਥੱਲੇ ਉਹ ਪਾਇਆ ਹੋਇਆ, ਗਾਡਰ ਵੀ ਇਹਨਾਂ ਨੇ ਜਿਹੜਾ ਹੁਣ ਦਿਖਾਇਆ ਆਪਾਂ ਨੂੰ, ਉਹ ਗਾਡਰ ਵੀ ਪਾਇਆ ਹੋਇਆ। ਤਾਂ ਦੇਖ ਲਓ ਤੁਸੀਂ, ਐਸ ਲੋਟ ਸੱਤ ਬਣ ਜਾਂਦੀ ਹੈ। ਤੇ ਬਾਕੀ ਬਾਈਆਂ ਦਾ ਨੰਬਰ ਆਪਾਂ ਦੇਵਾਂਗੇ ਤੁਹਾਨੂੰ, ਤੇ ਜੇ ਕਿਸੇ ਨੇ ਸੈੱਡ ਸੈੱਡ ਪਾਉਣਾ ਪਾਉਣਾ ਹੋਵੇ ਜਾਂ ਕੋਈ ਮਤਲਬ ਚਾਦਰਾਂ ਵੈਸੇ ਵੀ ਚੜਾਉਣੀਆਂ ਤਾਂ ਵਧੀਆ ਇਹ ਕੰਮ ਕਰਦੀਆਂ। ਆਪਣਾ ਨੰਬਰ ਦੱਸ ਦਿਓ।
ਹਾਂਜੀ, ਮੇਰਾ ਨੰਬਰ ਹੈਗਾ ਜੀ ਪਚਾਨਵੇਂ ਨੌਂ ਸੌ ਪੱਚੀ ਤੀਹ ਤਿੰਨ ਸੌ ਛੱਬੀ ਜੀ, WhatsApp number ਹੈ ਜੀ ਇਹ। ਇੱਕ ਨੰਬਰ ਹੋਰ ਆ ਜੀ ਸਤਾਨਵੇਂ ਸੱਤ ਸੌ ਪਚਾਨਵੇਂ ਤੀਹ ਤਿੰਨ ਸੌ ਛੱਬੀ। ਮੈਂ ਗਿੱਦੜਬਾਹਾ ਤੋਂ, ਪਿੰਡ ਹੁਸਨਰ।
ਠੀਕ ਹੈ, ਧੰਨਵਾਦ ਜੀ।